ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸਟਾਰਟ ਕਰਨ, ਤੇ ਜਿੰਨੇ ਵੀ ਸਾਡੇ ਵੀਡੀਓ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਤੁਹਾਨੂੰ ਮਿਲੂਗਾ ਜੀ ਪਹਾੜ ਦਾ ਬਲੌਗ, ਤੇ ਥੋੜਾ ਬਹੁਤਾ ਇੱਧਰ ਦਾ ਵੀ ਹੈਗਾ ਜੀ, ਤੁਹਾਨੂੰ ਉਹ ਵੀ ਮਿਲੂਗਾ ਦੇਖਣ ਨੂੰ। ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ। ਤੇ ਤੁਹਾਨੂੰ ਪਹਿਲਾਂ ਤਾਂ ਮਿਲਾ ਦਿਆਂ ਜੀ ਹਰਸਿਮਰਨ ਨਾਲ ਤੇ ਸੁੱਖ ਨਾਲ ਜੀ, ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲਾਏ ਕੰਮ ਕੁਮ ਕਰ ਲਿਆ ਜੀ, ਰੋਟੀ ਸਬਜ਼ੀ ਬਣਾ ਲਈ, ਖਾ ਲਈ। ਉੱਧਰ ਮਸ਼ੀਨ ਲਾਈ ਵੀ ਆ, ਨਾਲ ਨਾਲ ਮੈਂ ਕਿਹਾ ਚਾਹ ਬਣਾ ਲਈਏ ਜੀ। ਹੁਣ ਚਾਹ ਬਣਾ ਲਈ ਜੀ, ਚਾਹ ਲੱਗੇ ਦੇਣ ਜੀ ਕਾਕੂ ਨੂੰ ਜੀ। ਲਓ ਜੀ, ਤੁਸੀਂ ਪੀ ਲਓ ਚਾਹ ਗਰਮ ਗਰਮ। ਕੱਪੜੇ ਹੋਏ ਵੇ ਤੇ ਮੈਂ ਕਿਹਾ ਮਸ਼ੀਨ ਲਾ ਕੇ ਕੱਪੜੇ ਧੋ ਲਈਏ, ਧੁੱਪਾ ਫਿਰ ਛਾਵਾਂ ਆ ਜਾਂਦੀ ਜੀ। ਨਾਲ ਨਾਲ ਡੰਗਰ ਬੱਕਰੇ ਚੁਗਦੇ ਸਾਡੇ। ਠੰਡ ਦਾ ਮੌਸਮ ਆ ਗਿਆ, ਬਹੁਤ ਠੰਡੀ ਠੰਡੀ ਹਵਾ ਆਉਂਦੀ ਤੀ ਜੀ ਅੰਦਰ। ਇੱਧਰ ਤੇ ਖੁੱਲੀ ਤੀ ਜੀ ਸਾਡੀ ਰਸੋਈ। ਰਸੋਈ ਕਾਹਦੀ ਜੀ, ਇੱਕ ਛੱਪਰ ਟਾਈਪ ਹੀ ਬਣਾਇਆ ਵਾ ਅਸੀਂ ਬਸ ਟਾਈਮ ਪਾਸ ਨੂੰ ਸਮਝੋ। ਫਿਰ ਇੱਧਰ ਤੇ ਖੁੱਲੀ ਤੀ ਜੀ, ਇਹਦੇ 'ਚ ਬਹੁਤ ਠੰਡੀ ਹਵਾ ਆਉਂਦੀ ਤੀ। ਤਾਂ ਅੱਜ ਕਾਕੂ ਦਾ ਉਹਦਾ ਡੈਡੀ ਕਹਿੰਦੇ ਕਿਉਂ ਨਾ ਅਸੀਂ ਖਜੂਰ ਲਾ ਕੇ, ਅਰੇ ਇਹ ਕਿਆ ਹੁੰਦੀ ਆ ਜੀ ਬਗੜ ਜੀ, ਆਹ ਦੇਖੋ ਜੀ ਪਈ ਇੱਧਰ ਲੰਬੀ ਲੰਬੀ, ਇਹ ਲਿਆਂਦੀ ਜੀ ਕਾਕੂ ਨੇ ਵੱਢ ਕੇ, ਖਜੂਰ ਛਾਂਗੀ ਇਹਦੇ ਡੈਡੀ ਨੇ। ਹੁਣ ਲੱਗੇ ਵੇ ਜੀ ਉਹ ਦੇਖੋ ਬੰਦ ਕਰਨ। ਆ ਇੱਧਰ ਲੱਕੜਾਂ ਰੱਖੀਆਂ ਵੀ ਆ ਜੀ ਅੱਗ ਸੇਕਣੇ ਨੂੰ। ਤਾਂ ਬਾਕੀ ਤੁਹਾਨੂੰ ਅੰਦਰ ਤੇ ਦਿਖਾਉਂਦੇ ਆ ਹੁਣ ਕਿਸ ਤਰ੍ਹਾਂ ਬੰਦ ਹੋਈ ਰਸੋਈ, ਹਵਾ ਕਿਸ ਤਰ੍ਹਾਂ ਬੰਦ ਹੋਈ। ਆਹ ਦੇਖੋ ਜੀ, ਦੇਖੋ ਜੀ, ਕਮੈਂਟਾਂ 'ਚ ਦੱਸਿਓ ਜੀ ਕਿਸ ਤਰ੍ਹਾਂ ਦੀ ਬਣੀ ਜੀ ਸਾਡੀ ਰਸੋਈ। ਆਹ ਦੇਖੋ ਜੀ, ਸਾਰੇ ਖਾਨੇ ਬੰਦ ਹੋ ਗਏ ਜੀ। ਆਹ ਦੇਖੋ ਜੀ, ਰੱਸੀਆਂ ਨਾਲ ਹੱਥ ਪਾ ਪਾ ਕੇ ਜੀ ਲੱਗੇ ਵੇ ਖਜੂਰ ਨੂੰ ਬੰਨਣ। ਹਜੇ ਟੈਂਪਰੇਰੀ ਜੀ ਹੋਈ ਜੀ, ਇਹਨੂੰ ਵਧੀਆ ਤਰੀਕੇ ਨਾਲ ਫਿਰ ਅੰਦਰ ਤੇ ਆ ਕੇ ਸੈੱਟ ਕਰੂੰਗੇ। ਆਹ ਦੇਖੋ ਜੀ, ਸਾਰੀ ਕਰਤੀ ਬੰਦ ਜੀ ਉੱਪਰ ਤੱਕ। ਆ ਦੇਖੋ ਐਨ ਵਧੀਆ, ਹੁਣ ਕੋਈ ਹਵਾ ਨਹੀਂ ਆਣੀ, ਕੋਈ ਠੰਡ ਨਹੀਂ ਆਣੀ, ਨਿੱਘੀ ਰਸੋਈ ਬਣ ਜਾਣੀ। ਆ ਦੇਖੋ ਜੀ, ਆ ਇੱਧਰ ਅਰਬੀ ਰੱਖੀ ਹੈ ਜੀ, ਪੱਟ ਕੇ ਕੁਛ ਖਾ ਗਏ ਸੂਰ ਜੀ ਸਾਡੀ ਅਰਬੀ। ਆਹੀ ਮਿਲੀ ਸਾਨੂੰ ਥੋੜੀ ਜੀ, ਕਿਆ ਕਰਨਾ, ਸੂਰਾਂ ਨੇ ਬਹੁਤ ਕੰਮ ਖਰਾਬ ਕਰਿਆ ਵਾ ਜੀ। ਬਾਕੀ ਤੁਹਾਨੂੰ ਕਾਕੂ ਨਾਲ ਨਾਲ ਮਿਲਾਉਂਦੇ ਆ ਜੀ।
ਸਤਿ ਸ੍ਰੀ ਅਕਾਲ ਜੀ।
ਆ ਦੇਖੋ ਜੀ, ਕਾਕੂ ਬੈਠਾ ਜੀ, ਲੱਗਿਆ ਵਾ।
ਬੁਲਾ ਦੋ ਸਤਿ ਸ੍ਰੀ ਅਕਾਲ, ਹੱਸਦੇ ਕਾਤੇ ਆ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਹਿੰਦੇ ਮੈਂ ਕਹਿੰਦੇ ਮੈਂ ਭੂਤ ਬਣਿਆ ਵਾ ਜੀ, ਰਸੋਈ ਬੰਦ ਕਰਦੇ ਤਾਂ ਹੱਸਣ ਲੱਗੇ ਵੇ ਜੀ। ਨਾ ਮੈਂ ਕਹਿੰਦੇ ਸਿਰ ਪਰ ਪਰਨਾ ਬੰਨਿਆ, ਮੇਰੀ ਟਿੰਡ ਨਿਕਲੀ। ਉਹ ਤਾਂ ਤੁਹਾਨੂੰ ਪਤਾ ਹੈ ਜੀ, ਹੁਣ ਕਿਆ ਕਰੀਏ, ਵਾਲ ਝੜ ਜਾਂਦੇ ਆ ਜੀ। ਆਹ ਦੇਖੋ ਜੀ, ਐਨ ਬੰਦ ਹੋ ਗਈ ਜੀ। ਆ ਸਾਡਾ ਡੁੱਗੂ ਵੀ ਆ ਗਿਆ ਜੀ ਘੁੰਮ ਫਿਰ ਕੇ। ਆ ਦੇਖੋ ਜੀ, ਇਹ ਵੀ ਦੇਖਦਾ ਜੀ, ਇਹ ਵੀ ਦੇਖਦਾ ਜੀ ਬਗੜ ਕਹੀ ਜੀ ਆ, ਵਧੀਆ ਕਿ ਬੇਕਾਰ ਆ ਜੀ। ਉਧਰ ਆ ਦੇਖੋ ਜੀ, ਨਾਲ ਨਾਲ ਕੱਪੜਿਆਂ ਦੀ ਧੁਆਈ ਵੀ ਹੁੰਦੀ ਹੈ ਜੀ। ਆ ਦੇਖੋ ਜੀ, ਕੱਪੜੇ ਧੋਰ ਹੁੰਦੇ ਆ ਅੱਧੇ, ਹੁਣ ਸੁੱਕਣੇ ਪਾਉਣੇ ਆ ਜੀ ਮਸ਼ੀਨ 'ਚ। ਠੀਕ ਹੀ ਜੀ, ਮਿਲਦੇ ਆ ਜੀ ਤੁਹਾਨੂੰ ਥੋੜੀ ਦੇਰ ਬਾਅਦ ਫੇਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਨਿਬੜ ਗਿਆ, ਗੋਹਾ ਚੱਕ ਲਿਆ, ਡੰਗਰ ਬੰਨ੍ਹ ਤੇ, ਬਸ ਰਹਿ ਗਏ ਬੱਕਰੇ। ਹੁਣ ਅੱਗ ਵਾਲਤੀ ਜੀ ਇੱਧਰ, ਹੁਣ ਬੈਠ ਕੇ ਮੈਂ ਕਿਹਾ ਥੋੜੀ ਜਿਹੀ ਦੇਰ ਅੱਗ ਸੇਕ ਲਈਏ, ਠੰਡ ਆ, ਹੱਥ ਠੰਡੇ ਹੋ ਜਾਂਦੇ ਆ। ਸੁਣ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਠੰਡ ਲੱਗੀ ਵੀ ਹੈ,
ਠੰਡ ਹੋ ਗਈ, ਹੁਣ ਪੰਜ ਵੱਜ ਗਏ।
ਹੁਣ ਧੂੰਆਂ ਲਾ ਲਿਆ ਜੀ ਅਸੀਂ ਅੱਗ ਸੇਕਣੇ ਨੂੰ ਧੂਣਾ।
ਹਾਂ,
ਇੱਧਰ ਸਾਡੀ ਗਾਂ ਖਾਂਦੀ ਆ ਜੀ ਬਾਂਸਾਂ ਦਾ ਘਾਹ, ਬਸ ਇਹ ਖੜੀ ਰਹਿ ਗਈ, ਹੁਣ ਇਹਨੂੰ ਬੰਨਣਾ ਬਸ ਫਿਰ ਜਾਣਾ।
ਉਹ ਉੱਪਰ ਬਣਾ ਬਾਬਿਆਂ ਦੀ ਜੀ ਬਿਲਡਿੰਗ, ਬਾਬਾ ਜੋੜ ਜੀ ਹੋਈ।
ਉਹ
ਉਹ ਦੇਖੋ ਜੀ ਉੱਪਰ ਮੇਲਾ ਆ ਗਿਆ, ਬਿਲਡਿੰਗ ਬਣ ਰਹੀ ਹੈ ਜੀ ਉੱਪਰ।
ਜੋੜ ਜੀ। ਉਹ ਲੱਗੀ ਨਾ ਬਿਲਡਿੰਗ ਬਣਾਉਣ ਉੱਪਰ।
ਹਾਂ, ਮੇਲਾ ਆ ਗਿਆ, ਪਹਿਲੀ ਅਪ੍ਰੈਲ ਤੇ ਮੇਲਾ ਸ਼ੁਰੂ ਆ।
ਹਾਂ, ਜੋੜ ਜੀ।
ਤਿਆਰੀ ਜੋਰਾ ਸ਼ੋਰਾ ਤੇ ਲੱਗੀ ਵੀ ਆ ਉੱਪਰ।
ਹੂੰ।
ਜਾਊਂਗਾ ਜੀ ਜੋੜ ਜੀ ਕਿਸੇ ਦਿਨ, ਜੋੜ ਜੀ ਜਾਊਂਗਾ ਜੀ, ਫਿਰ ਤੁਹਾਨੂੰ ਦਿਖਾਊਂਗਾ ਇੱਥੇ ਸਾਰਾ ਕੁਝ। ਇੱਕ ਦਿਨ ਵੀਡੀਓ ਤੁਹਾਨੂੰ ਪਾਊਂਗਾ ਜੀ। ਜੋੜ ਜੀ ਦੀ ਵੀ ਤਿਆਰੀ ਲੱਗੀ ਵੀ ਹੈ ਜੀ ਜੋਰਾ ਸ਼ੋਰਾ ਤੇ। ਹੋਰ ਅੱਜ ਦਾ ਦੇਖੋ ਜੀ, ਅੱਜ ਦਾ ਵਿਊ ਚੈੱਕ ਕਰ ਲਓ ਜੀ, ਬਹੁਤ ਵਧੀਆ। ਸ਼ਾਮ ਦਾ ਟਾਈਮ ਆ, ਤਿੰਨ ਸਾਢੇ ਤਿੰਨ ਦਾ ਟਾਈਮ ਆ ਜੀ, ਪਰ ਸਾਡੇ ਐ ਹੋ ਗਿਆ ਜਿਸ ਤਰ੍ਹਾਂ ਪੰਜ ਵੱਜ ਗਏ। ਧੂਆਂ ਧੂਆਂ, ਬੱਦਲਾਂ 'ਚ ਧੁੰਦ, ਛਾਵਾਂ ਹੀ ਛਾਵਾਂ। ਆ ਜਾਓ ਜੀ, ਤੁਸੀਂ ਵੀ ਸੇਕ ਲਓ ਅੱਗ। ਤੁਹਾਡੇ ਤਾਂ ਪਰ ਧੁੱਪ ਹੋਣੀ, ਤੁਸੀਂ ਕਾਹਨੂੰ ਸੇਕਣੀ ਅੱਗ ਜੀ, ਠੰਡ ਤਾਂ ਸਾਡੇ ਆ।
ਪਰੇ ਨਾ ਖੜ, ਇੱਥੇ ਨਹੀਂ, ਇੱਥੇ
ਹਾਂ, ਧੂੰਆਂ ਲੱਗਦਾ। ਲਓ ਜੀ, ਹੁਣ ਖਾ ਲਿਆ ਗਾਇ ਨੇ ਘਾਹ ਬਾਂਸਾਂ ਦਾ, ਹੁਣ ਲੱਗ ਗਈ ਠੰਡ ਵਿਚਾਰੀ ਨੂੰ, ਹੁਣ ਅੰਦਰ ਬੰਨਣਾ ਜੀ ਇਹਨੂੰ। ਚੱਲ ਆ ਜਾ, ਆ ਜਾ ਗੋਰੀ,
ਕਿੱਦਾਂ ਚੱਕ ਲੈ।
ਆ ਜਾ, ਆ ਗੋਰੀ, ਚੱਲ ਆ, ਆ ਜਾ, ਆ ਜਾ, ਆ ਜਾ ਅੰਦਰ ਆ ਜਾ, ਰੱਸਾ ਕੱਢ ਲੱਤ ਚੋਂ, ਚੱਲ ਆ ਜਾ, ਲੈ ਆ।
ਨਾ ਕਰਦੀ ਅੱਜ ਜਾਣੇ ਨੂੰ।
ਘਾਹ ਨੂੰ ਚਿੰਬੜੀ ਆ, ਠੰਡ ਹੋ ਗਈ।
ਆਪਾਂ
ਉੱਧਰ ਮੰਜਾ ਵੀ ਚੱਕ ਹੋ ਗਿਆ ਜੀ।
ਆਪਾਂ ਚਲੇ ਬਾਹਰਲੇ ਦੇਸ਼ ਨੂੰ। ਉਹ ਚੱਕ ਕੇ ਮੰਜਾ ਆਪਣਾ
ਗਰਦਨ ਨੂੰ ਵਾਲ ਨਾ ਪਾ ਲੈ।
ਇਹ ਬ- ਇਹ ਲਿਆਏ ਦਾ
ਦਾਤ, ਹਾਂ ਦਾਤ ਤਾਂ ਲਿਆਉਂਗੇ ਅਸੀਂ। ਆਜਾ ਗੁਰੀ, ਆਜਾ।
ਚੱਲ ਚੱਲ।
ਚੱਲ ਦਾਤ ਵੀ ਚੱਕ ਲਿਆ ਕਾਕੂ। ਛੇਲੂ ਸਾਡੇ ਗੈਪ ਹੋ ਗਏ, ਪਤਾ ਨੀ ਕਿੱਥੇ ਨੂੰ ਚਲੇ ਗਏ। ਆਜਾ, ਆਓ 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 ਆਓ, ਆਜਾ।
ਗਾਇਬ ਹੋ ਗਏ। ਇਹ ਦੇਖੋ ਜੀ ਖੱਟੇ।
ਮੇਲੇ ਨੂੰ ਖਿਲਾਉਂਗੇ ਜੀ ਤੁਹਾਨੂੰ ਇਹਨਾਂ ਦਾ ਚਾਰ ਪਾ ਕੇ ਰੱਖੂਗੇ ਹੁਣ।
ਹੂੰ।
ਜੇ ਪਾਰ ਗਏ ਹੋਏ ਛੇਲੂ ਤੁੜਾ ਦਿਓ ਹਨਾ, ਕਿਤੇ ਹੋਏ ਪਰ ਦਿਖਦੇ ਤਾਂ ਹੈ ਨਹੀਂ। ਆ ਗਏ ਆ ਗਏ ਆ ਗਏ ਆ ਗਏ।
ਉਹ ਆ ਗਏ ਬੱਕਰੇ ਵੀ ਹੈ ਨਾ।
ਓਹੋ,
ਬੰਨ ਤੇ ਬਲਦ ਤਾਂ
ਬੰਦ ਨਾ ਕਦੇ ਛੇਲੂ ਅਸੀਂ ਸਾਰਿਆਂ ਨੂੰ। ਇੱਧਰ ਆਲੂ ਪਕੌੜਿਆਂ ਦੀ ਸਬਜ਼ੀ ਹੋ ਗਈ ਜੀ ਤਿਆਰ। ਆ ਦੇਖੋ ਜੀ, ਬਣ ਗਈ ਜੀ। ਆਜੋ ਤੁਸੀਂ ਵੀ ਖਾ ਲਓ। ਅੱਜ ਅਸੀਂ ਬਣਾਏ ਆਲੂ ਪਕੌੜੇ। ਪਰ ਐ ਨਾ ਕਿ ਉਹ ਵੀ ਖਲਾਰਾ ਜਿਹਾ ਪਾ ਕੇ ਬੈਠੇ ਆ। ਠੰਡ ਆ ਜੀ, ਹੁਣ ਸਮਾਨ ਆਲੇ ਦਾਲੇ ਚੀਰ ਲੈਂਦੇ ਅਸੀਂ ਸਾਰਾ ਠੰਡ 'ਚ। ਬਸ ਫਿਰ ਬੈਠ ਜਾਂਦੇ ਜੀ ਚੁੱਲ੍ਹੇ ਕੋਲ ਲਾ ਕੇ ਲੱਕੜੀ ਇੱਕ ਮੋਟੀ ਜੀ, ਨਾਲੇ ਅੱਗ ਸੇਕਦੇ, ਨਾਲੇ ਰੋਟੀਆਂ ਬਣਾਉਂਦੇ, ਨਾਲੇ ਖਾਂਦੇ। ਇੱਧਰ ਦੇਖੋ ਜੀ, ਆਹਦੇ ਡੈਡੀ ਨੇ ਭੁੰਨਤਾ ਜੀ ਕਚੌਲ, ਅਰਬੀ ਅਰਬੀ ਦਾ ਪੇੜਾ ਚੁੱਲ੍ਹੇ 'ਚ ਭੁੰਨਿਆ ਜੀ। ਇਹਨੂੰ ਭੁੰਨ ਕੇ ਵੀ ਖਾਂਦੇ ਆ ਜੀ ਨਮਕ ਲਾ ਕੇ, ਬਹੁਤ ਟੇਸਟੀ ਲੱਗਦਾ ਜੀ।
ਨਿੰਬੂ ਪਾ ਕੇ।
ਆ ਜਾਓ ਜੀ ਤੁਸੀਂ, ਤੁਹਾਨੂੰ ਜੇ ਤੁਸੀਂ ਹੁੰਦੇ ਕੋਲ ਤਾਂ ਤੁਹਾਨੂੰ ਵੀ ਖਿਲਾਉਣਾ ਤਾਂ ਉੱਪਰ ਨਿੰਬੂ ਨਿਚੋੜ ਕੇ ਨਮਕ ਲਾ ਕੇ ਇੰਨਾ ਟੇਸਟੀ ਲੱਗਦਾ। ਦੇਖੋ ਭੁੰਨ ਕੇ ਰੱਖਿਆ, ਹਲੇ ਇਹਨੂੰ ਛਿੱਲਣਾ ਫਿਰ ਖਾਣਾ ਜੀ ਇਹਨੂੰ। ਬਹੁਤ ਹੀ ਵਧੀਆ ਰੜਿਆ ਰੜਿਆ ਲੱਗਦਾ। ਆਹ ਦੇਖੋ ਜੀ, ਸਿਆਲ ਨੂੰ ਬਹੁਤ ਖਾਂਦੇ ਆ ਇਹਨੂੰ ਭੁੰਨ ਭੁੰਨ ਕੇ। ਆ ਜਾਓ ਤੁਸੀਂ ਵੀ ਖਾ ਲਓ।
ਰੋਟੀ ਬਣਾਣੀ ਹਜੇ ਨਾ।
ਬਾ ਹਾਂ, ਬਾਕੀ ਹੁਣ ਸਬਜ਼ੀ ਬਣ ਗਈ, ਬਸ ਹੁਣ ਰੋਟੀ ਬਣਾਉਂਗੇ ਗਰਮ ਗਰਮ, ਨਾਲ ਨਾਲ ਖਾਉਂਗੇ। ਉਧਰ ਬਾਹਰ ਦੇਖੋ ਜੀ ਕਿੰਨਾ ਵਧੀਆ ਵਿਊ ਆਇਆ ਵਾ, ਸ਼ਾਇਦ ਅੱਜ ਪੂਰਨਮਾਸ਼ੀ ਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਲਓ ਜੀ ਮਿਲੋ ਜੀ,
ਅੱਜ ਦੇਖੋ ਜੀ ਤੁਸੀਂ ਪੁੰਨਿਆ ਦਾ ਵਿਊ ਆ ਦੇਖੋ।
ਦਿਖਾਈਏ ਸਾਨੂੰ ਅੱਜ
ਛਿੱਲ ਕੇ ਆਪਣਾ ਰਗੜੋ ਹੁਣ ਤੁਸੀਂ ਵੀ।
ਕਿੰਨਾ ਵਧੀਆ ਵਿਊ ਆ ਅੱਜ।
ਸਾਰੇ ਦੱਸ ਦੇ।
ਰਾਤ ਦਾ ਟਾਈਮ ਆ।
ਲੋ ਜੀ, ਮਿਲੋ ਜੀ ਤਾਜ ਤੇ ਹਰਸਿਮਰਨ ਨਾਲ ਜੀ। ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੂੰ
ਅੱਜ ਕੰਮ ਵੀ ਪੇਪਰ ਗਈ।
ਕੰਮ ਨਿਬੜ ਗਿਆ?
ਹਾਂ।
ਫੇਰ ਕਿਆ ਕਰਨ ਲੱਗਿਆ?
ਅੱਜ ਖੇਲਣ ਲੱਗੀ ਦਾਦ ਨਾਲ।
ਖੇਲਣ ਲੱਗਿਆ ਤਾਜ ਨਾਲ। ਤੇ ਲੋ ਜੀ, ਚੱਲ ਸਿਮੂ, ਉਹ ਗਿਰ ਗਏ।
ਕਿਤੇ ਅਸੀਂ
ਤੇ ਲੋ ਮਿਲੋ ਜੀ ਤਾਜ ਨਾਲ।
ਆਈ ਆਈ
ਤਾਜ, ਹੌਲੀ ਪੁੱਤ, ਸਵਾਰ ਕੇ ਬੋਲੀ।
ਸਤਿ ਸ਼੍ਰੀ ਅਕਾਲ।
ਹਾਂ, ਚਾਹੇ ਹੌਲੀ ਬੋਲੀ ਤਾਂ ਹੁੰਦਾ, ਠੀਕ ਹੈ। ਖੜੇ ਹੋ ਜਾਓ, ਉੱਪਰ ਠੰਡ ਲੱਗ ਜਾਣੀ, ਨਾਲੇ ਪੈਰ 'ਚ ਚੱਪਲ ਪਾ ਲਓ।
ਹਾਂ।
ਤੇ ਲੋ ਜੀ, ਆ ਲੱਗੇ ਜੀ ਖੇਲਣ। ਤੇ ਲੋ ਜੀ, ਆ ਦੋਨੇ ਲੱਗੇ ਜੀ ਖੇਲਣ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲੋ ਜੀ, ਸਾਡੀ ਮਿਲੋ ਜੀ ਹਰਸਿਮਰਨ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਫੋਨ ਨਾਲ ਗੇਮ ਖੇਡਣ ਲੱਗੀ।
ਪੜ੍ਹ ਲਿਆ?
ਅੱਜ ਕੱਲ ਲੱਗ ਕੱਲ ਖੇਡੀ।
ਕਲਰ ਕਰ ਲਏ?
ਹਾਂ।
ਅੱਛਾ। ਤੇ ਲੋ ਜੀ, ਹੁਣ ਬੈਠੀ ਹੈ ਜੀ ਲੱਤ ਪਰ ਲੱਤ ਰੱਖ ਕੇ ਮੈਡਮ ਬਣ ਕੇ। ਕਹਿੰਦੀ ਮੈਂ ਅੰਮਾ ਫੋਨ ਦੇਖਣਾ ਦੋ ਮਿੰਟ।
ਗੇਮ ਵਾਲੇ ਖੇਡ ਲਾ।
ਅਹ ਅੱਖਾਂ ਤੇ ਦੂਰ ਕਰਕੇ ਦੇਖੋ ਮਾੜਾ ਜਿਹਾ।
ਨਹੀਂ, ਹੋਈ ਲਿਖਣਾ ਕੋਈ ਅੱਖ ਨਹੀਂ ਜਾਂਦਾ।
ਹੂੰ ਤੇ ਲੋ ਜੀ, ਆ ਲੱਗੀ ਹੈ ਜੀ ਫੋਨ ਦੇਖਣ। ਤੇ
ਕਦ ਗੇਮ ਖੇਲਣ ਲੱਗੀ ਆ, ਕਦ ਤੋਰਾ ਲਿਖਣ ਲੱਗਿਆ।
ਹੂੰ
ਗੇਮ ਖੇਲਦੀ ਗਾ ਮੈਂ। ਉਹ ਤਾਤੀ ਵਰਦੀ ਬੋਲਦੀ ਹੈ।
ਤੇ ਲੋ ਜੀ, ਮਿਲੋ ਜੀ ਇੱਧਰ ਸੁਖਵਿੰਦਰ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਅੱਜ ਸਾਡੀ ਹਰਸਿਮਰਨ ਖੇਡ ਰਹੀ ਗੇਮ ਫੋਨ 'ਚ।
ਗੇਮ ਹੈ।
ਗੇਮ ਖੇਡ ਰਹੀ ਪੁੱਤ?
ਗੇਮ ਖੇਲਦੀ।
ਅੱਛਾ ਜੀ, ਗੇਮ ਖੇਡ ਰਹੇ, ਠੀਕ ਹੈ, ਖੇਡ ਲਓ। ਪੁੱਤ, ਪੇਪਰ ਕਿਹੋ ਜਿਹਾ ਹੋਇਆ ਅੱਜ ਹਰਸਿਮਰਨ?
ਪੇਪਰ ਥੋੜਾ ਹੋ ਗਿਆ, ਕੱਲ ਕਰਿਆ।
ਹੈਂ, ਕਲਰ ਕਰੇ?
ਹਾਂ।
ਅੱਛਾ ਜੀ, ਕੱਲ੍ਹ ਛੁੱਟੀ ਹੈ?
ਛੁੱਟੀ ਹੈ ਚਾ।
ਅੱਛਾ, ਸ਼ਨੀਵਾਰ ਦੀ ਛੁੱਟੀ ਹੋਣੀ ਕੱਲ੍ਹ ਨੂੰ।
ਹੂੰ
ਠੀਕ ਹੈ, ਚਲੋ ਜੀ ਹੁਣ ਅਸੀਂ।
ਤੇ ਉਧਰ ਡੈਡੀ ਜੀ ਲਿਆਏ ਸੀਗੇ ਜੀ ਬਾਹਰ ਔਲੇ ਤੋੜ ਕੇ, ਤੇ ਤੁਹਾਨੂੰ ਉਹ ਵੀ ਦਿਖਾਉਂਗੇ ਜੀ ਅਸੀਂ। ਤੇ ਡੈਡੀ ਜੀ ਕਹਿੰਦੇ ਵੀ ਥੋੜ੍ਹਾ ਜਿਹਾ ਔਲਿਆਂ ਦਾ ਅਚਾਰ ਵੀ ਬਣਾਉਣਾ, ਤੇ ਅਸੀਂ ਉਹ ਵੀ ਬਣਾਉਂਗੇ।
ਹਾਂਜੀ।
ਤੇ ਨਿੰਬੂ ਲਿਆਏ ਸੀਗੇ ਤੋੜ ਕੇ, ਤੇ ਨਿੰਬੂ ਦਾ ਅਚਾਰ ਵੀ ਬਣਾਉਂਗੇ ਜੀ।
ਮੈਂ ਖਾਊਂਗਾ, ਮੈਂ ਖਾਊਂਗਾ, ਮੈਂ ਮੈਂ ਖਾਊਂਗਾ ਨਿੰਬੂ।
ਨਿੰਬੂ।
ਮੈਂ ਖਾਊਂ ਨਿੰਬੂ ਖਾਣ ਨੂੰ ਕਹਿੰਦੀ ਮੰਮਾ।
ਤੇ ਕਹਿੰਦੀ ਲਓ ਜੀ ਮੈਂ, ਤੇ ਲਓ ਜੀ, ਕਹਿੰਦੀ ਮੈਂ ਦਿਖਾਉਂਗੀ ਵੀ ਔਲੇ।
ਆ ਦੇਖੋ।
ਪੁੱਤ, ਇਹਨਾਂ ਨੂੰ ਔਲੇ ਕਹਿੰਦੇ ਆ।
ਹਾਂ, ਸਾਰੇ ਗਏ ਤੇ
ਓਲੇ।
ਹਾਂ, ਉਹ ਨਿੰਬੂ ਦੋਏ ਹੁੰਦੇ ਆ।
ਤੇ ਲਓ ਜੀ, ਕਹਿੰਦੀ ਮੈਂ ਦਿਖਾਉਂਗੀ ਜੀ। ਤੇ ਡੈਡੀ ਲਿਆਏ ਸੀਗੇ ਜੀ ਔਲੇ ਤੋੜ ਕੇ, ਤੇ ਕੱਲ੍ਹ ਨੂੰ ਇਹਨਾਂ ਨੂੰ ਅਸੀਂ ਧੋ ਸਵਾਰ ਕੇ ਸੁਕਾਉਂਗੇ ਜੀ, ਤੇ ਫਿਰ ਇਹਨਾਂ ਦਾ ਅਚਾਰ ਬਣਾਉਂਗੇ ਜੀ।
ਉਹ ਪਿਆ
ਤੇ ਦੇਖੋ ਜੀ, ਕਿੱਡੇ ਬੜੇ ਬੜੇ ਔਲੇ ਲੈ ਕੇ ਆਏ ਜੀ ਡੈਡੀ, ਖੇਤਾਂ ਵਿੱਚ ਲੱਗੇ ਹੈ ਜੀ।
ਬਈ।
ਬੇਬੀ ਜੀ।
ਬਾਕੀ ਤੁਹਾਨੂੰ ਬਾਹਰ ਦਿਖਾਉਂਦੇ ਆ ਜੀ।
ਹੂੰ ਤੇ ਬਾਹਰ ਰੱਖੇ ਹੋਏ ਜੀ ਤੋੜ ਕੇ ਡੈਡੀ ਨੇ ਉਹਦੇ ਵਿੱਚ ਟੋਕਰੀ ਵਿੱਚ ਤੋੜ ਕੇ ਜੀ।
ਆ ਜਾਓ ਅਸੀਂ ਗਏ ਬੱਬੂ।
ਬਾਕੀ ਕੁਛ ਬਚ ਵੀ ਗਏ ਥੈਲੇ 'ਚ ਤੋਂ।
ਤੇ ਥੋੜ੍ਹੇ ਕੁ ਅਸੀਂ ਜਿੱਤੇ ਸੀ ਕਿ ਚਾਚਾ ਜੀ ਉਹਨਾਂ ਨੂੰ, ਤੇ ਉਹ ਵੀ ਮੈਂ ਕਿਹਾ ਅਚਾਰ ਬਣਾ ਲੂੰਗੇ ਜੀ।
ਹਾਂਜੀ
ਤੇ ਇੱਕ ਥੋੜ੍ਹੇ ਜਿਹੇ ਦੇ ਕੇ ਆਣੇ ਜੀ ਦੀਦੀ ਨੂੰ, ਜਿਹੜੇ ਸਾਡੇ ਵਿਚੋਲਣ, ਯਾਨੀ ਜਿਹੜੇ ਮੇਰੀ ਦੀਦੀ ਹੈ, ਜਿਹਨਾਂ ਨੂੰ ਵਿਚੋਲਣ ਦੀਦੀ ਹੈ ਜੀ, ਤੇ ਉਹਨਾਂ ਨੂੰ ਵੀ ਦਊਂਗੇ ਜੀ।
ਹਾਂਜੀ ਹਾਂਜੀ। ਆਹ ਦੇਖੋ ਔਲੇ ਦੇਖੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਹੁਣ ਲੱਗੇ ਜੀ ਅਸੀਂ ਗਰਮ ਗਰਮ ਪ੍ਰਸ਼ਾਦਾ ਬਣਾਉਣ। ਤੇ ਪਹਿਲਾਂ ਅਸੀਂ ਸਬਜ਼ੀ ਬਣਾਈ ਸੀਗੀ ਨਿਊਟਰੀ ਬੜੀ ਦਾ ਚੂਰਾ, ਤੇ ਆ ਜਾਓ ਜੀ ਜਿਹਨੇ ਖਾਣਾ ਹੈ ਚੂਰੇ ਦੀ ਸਬਜ਼ੀ ਤੇ ਨਾਲ ਗਰਮ ਗਰਮ ਪ੍ਰਸ਼ਾਦਾ ਹੈ ਜੀ। ਤੇ ਆ ਜਾਓ ਤੁਹਾਨੂੰ ਦਿਖਾਈਏ ਜੀ। ਤੇ ਗਰਮ ਗਰਮ ਪ੍ਰਸ਼ਾਦਾ ਲੱਗਿਆ ਭਾਜੀ ਬਣਨ, ਪਹਿਲਾਂ ਤਾਂ ਕਣਕ ਦਾ ਜੀ। ਤੇ ਆਹ ਦੇਖੋ ਜੀ, ਅਸੀਂ ਬਣਾਇਆ ਸੀਗਾ ਜੀ ਬੜੀਆਂ ਦਾ ਚੂਰਾ, ਨਿਊਟਰੀ ਬੜੀ ਦਾ ਚੂਰਾ ਬਣਾਇਆ ਸੀਗਾ ਜੀ ਅਸੀਂ ਆਹ। ਤੇ ਨਾਲ ਬਣਾਈ ਜੀ ਕਣਕ ਦੀ ਰੋਟੀ ਗਰਮ ਗਰਮ ਜੀ। ਤੇ ਆ ਜਾਓ ਜੀ ਸਾਡੀ YouTube family ਵੀ ਗਰਮ ਗਰਮ ਰੋਟੀ ਖਾ ਲਓ ਜੀ, ਤੇ ਬੜੀਆਂ ਦਾ ਚੂਰਾ ਹੈ ਜੀ ਨਾਲ। ਤੇ ਚਲੋ ਜੀ, ਸਾਡਾ ਮਿਨੀ ਬਲੌਗ ਅੱਜ ਦਾ ਇੱਥੇ ਤੱਕ ਹੀ ਸੀਗਾ ਜੀ, ਤੇ ਮਿਲੂਗਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye. ਲੋ ਜੀ, ਮਿਲੋ ਜੀ ਡੈਡੀ ਜੀ ਨਾਲ। ਸਤਿ ਸ਼੍ਰੀ ਅਕਾਲ ਬ੍ਰਦਰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਲਓ ਜੀ, ਡੈਡੀ ਜੀ ਲਿਆਏ ਸੀਗੇ ਜੀ ਔਲੇ ਤੋੜ ਕੇ। ਡੈਡੀ ਕਹਿੰਦੇ ਖੇਤਾਂ 'ਚ ਔਲੇ ਲੱਗੇ ਆ ਤੇ ਅਚਾਰ ਬਣਾ ਲੂੰਗੇ ਜੀ ਅਸੀਂ। ਖੇਤਾਂ 'ਚ ਲੱਗੇ ਹੋਣੇ ਡੈਡੀ ਹੈ ਨਾ?
ਹਾਂ ਜੀ, ਹਾਂ, ਬਹੁਤ ਲੱਗੇ ਮੈਂ ਦੋ ਬੂਟੇ ਹੈ ਜੀ।
ਤੇ ਹਾਂ, ਮੰਮੀ ਜੀ ਉਹਨਾਂ ਨੂੰ ਵੀ ਦੇ ਕੇ ਆਏ ਸੀਗੇ ਜੀ ਅਸੀਂ, ਤੇ ਹਜੇ ਵੀ ਖਾਸੇ ਲੱਗੇ ਸੀਗੇ, ਤੇ ਡੈਡੀ ਕਹਿੰਦੇ ਅਸੀਂ ਵੀ ਬਣਾ ਲੂੰਗੇ ਜੀ ਅਚਾਰ। ਤੇ ਉਧਰ ਚਾਚਾ ਜੀ ਉਹਨਾਂ ਨੂੰ ਵੀ ਦੇ ਸੀਗੇ, ਤੇ ਕੱਲ੍ਹ ਨੂੰ ਦੇਖਦੇ ਆ ਜੀ ਔਲੇ ਦਾ ਅਚਾਰ ਬਣਾਉਂਗੇ, ਤੇ ਨਿੰਬੂ ਵੀ ਲਿਆਂਦੇ ਸੀਗੇ ਤੋੜ ਕੇ, ਤੇ ਨਿੰਬੂ ਦਾ ਅਚਾਰ ਵੀ ਬਣਾਉਂਗੇ ਜੀ। ਤੇ ਚਲੋ ਜੀ, ਮਿਲਦੇ ਆ ਜੀ ਸਾਨੂੰ ਫੇਰ। ਤੇ ਸਿੰਮੂ ਲੱਗੀ ਆ ਜੀ ਸਾਡੀ ਝੂਲਾ ਝੁੱਟਣ।
ਔਲੇ ਬਹੁਤ ਮੋਟੇ ਮੋਟੇ ਆ ਹਨਾ?
ਹੂੰ, ਬੜੇ ਬੜੇ
ਹੈ
ਬਹੁਤ ਮੋਟੇ ਹੈ।
ਹੂੰ ਮੁਰੱਬਾ ਵੀ ਬਣਾ ਸਕਦੇ ਇਹਨਾਂ ਦਾ, ਜਿਵੇਂ ਮੁਰੱਬਾ ਬਣਾਉਣਾ ਹੋਵੇ ਨਾ।
ਹਨਾ। ਹਾਂ ਜੀ ਹਾਂ,
ਹੂੰ
ਔਲੇ ਦੇਖ ਲੈ ਕਿੱਡੇ ਕਿੱਡੇ
ਹੂੰ
ਆ। ਬਾਕੀ ਕੱਲ੍ਹ ਨੂੰ ਨਿੰਬੂ ਦਾ ਵੀ ਅਚਾਰ ਤੁਹਾਨੂੰ ਦਿਖਾਉਂਗੇ।
ਹੂੰ ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ, ਤੇ ਤੁਹਾਨੂੰ ਕੱਲ੍ਹ ਨੂੰ ਨਿੰਬੂ ਦਾ ਅਚਾਰ ਤੇ ਔਲੇ ਦੇ ਅਚਾਰ ਦੀ ਰੈਸਪੀ ਵੀ ਮਿਲੂਗੀ ਜੀ।
ਇਹ ਵੀ ਵਾਲੇ ਆ ਸਾਰੇ।
ਤੇ ਚਲੋ ਜੀ ਸਾਡਾ
ਦੇਖੋ ਜੀ, ਬੇਰਾਂ ਵਰਗੇ ਪਏ ਆ।
ਤੇ ਲਓ ਜੀ, ਤੁਹਾਨੂੰ ਜਿਵੇਂ ਕਿ ਪਤਾ ਹੀ ਅਸੀਂ ਕੀ ਬਣਾਇਆ ਸੀਗਾ ਅੱਜ, ਬੜੀਆਂ ਦਾ ਚੂਰਾ ਤੇ ਗਰਮ ਗਰਮ ਕਣਕ ਦਾ ਪ੍ਰਸ਼ਾਦਾ ਤੇ ਨਾਲ ਨਿੰਬੂ ਦਾ ਅਚਾਰ। ਤੇ ਤੁਹਾਨੂੰ ਸੁੱਕ ਖਾ ਕੇ ਦੱਸੂਗੇ ਵੀ ਕਿਵੇਂ ਦਾ ਬਣਿਆ ਸਬਜ਼ੀ।
ਲਓ ਜੀ, ਅਸੀਂ ਕਰਨ ਲੱਗੇ ਸ਼ੁਰੂ ਪ੍ਰਸ਼ਾਦ ਪ੍ਰਸ਼ਾਦਾ ਖਾਣ। ਦੇਖੋ ਜੀ, ਹੁਣ ਅਸੀਂ ਖਾਂਦੇ ਹਾਂ। ਆਹ ਦੇਖੋ, ਪਹਿਲਾਂ ਲਾ ਲਿਆ ਸੀ ਅਚਾਰ ਨਿੰਬੂ ਦਾ ਅਤੇ ਨਾਲ ਚੂਰਾ।
ਬਹੁਤ ਵਧੀਆ ਟੇਸਟ ਹੈ ਜੀ।
ਟੇਸਟੀ ਬਣਿਆ।
ਬਹੁਤ, ਹਾਂਜੀ ਹਾਂ, ਬਹੁਤ ਵਧੀਆ।
ਹੂੰ ਤੇ ਲਓ ਜੀ ਸਬਜ਼ੀ।
ਆਹ ਦੇਖੋ ਜੀ, ਅਸੀਂ ਹੁਣ
ਨਿੰਬੂ ਕਹਿੰਦੇ ਨਾਲ ਦੀ ਨਾਲ ਨਿੰਬੂ ਦਾ ਅਚਾਰ ਵੀ ਖਾਂਦੇ ਅਤੇ ਅਚਾਰ ਤਾਂ ਇਹ ਬਹੁਤ ਜ਼ਿਆਦਾ ਖਾਂਦੇ ਜੀ।
ਅਚਾਰ ਵੀ, ਹਾਂਜੀ
ਅਤੇ ਅਸੀਂ ਇੱਕ ਡੱਬਾ ਬਣਾਇਆ ਸੀਗਾ ਜੀ ਨਿੰਬੂ ਦੇ ਅਚਾਰ ਦਾ ਪਹਿਲਾਂ, ਅਤੇ ਉਹ ਤਾਂ ਹੁਣ ਸੁੱਖ ਨੇ, ਪਰ ਮੈਂ ਤਾਂ ਖਾਂਦੀ ਨਹੀਂ ਜ਼ਿਆਦਾ ਅਚਾਰ, ਮੈਨੂੰ ਵਧੀਆ ਨਹੀਂ ਲੱਗਦਾ ਅਚਾਰ ਖਾਣਾ। ਅਤੇ ਇੱਕ ਮੈਂ ਫਿੰਸੀਆਂ ਨਿਕਲਣ ਲੱਗ ਜਾਂਦੀਆਂ ਜੀ ਮੂੰਹ 'ਤੇ, ਫਿਰ ਉਹਦੇ ਕਰਕੇ ਮੈਂ ਘੱਟ ਹੀ ਖਾਂਦੀ ਜੀ ਅਚਾਰ। ਅਤੇ ਸੁੱਖ ਨੇ ਨਾ ਸਾਰਾ ਡੱਬਾ ਖਤਮ ਕਰਤਾ ਜੀ ਨਿੰਬੂ ਦੇ ਅਚਾਰ ਦਾ।
ਹਾਂਜੀ ਹਾਂ, ਬਾਕੀ ਮੈਂ ਡਿਊਟੀ।
ਅਤੇ ਅਸੀਂ ਹੋਰ ਤਾਂ ਹੀ ਅਸੀਂ ਹੋਰ ਨਿੰਬੂ ਤੋੜ ਕੇ ਲਿਆਏ ਸੀਗੇ ਵੀ ਮੈਂ ਕਿਹਾ ਅਸੀਂ ਹੋਰ ਅਚਾਰ ਬਣਾਉਂਗੇ ਜੀ।
ਹਾਂਜੀ ਹਾਂ, ਉਹ ਵੀ ਜੀ ਤਾਂ ਐਂ ਕਰਦੇ ਵੀ ਜੇ ਤੁਸੀਂ ਪਾਉਂਗੇ ਅਚਾਰ ਨਿੰਬੂ ਦਾ, ਇਹ ਕੱਚਾ ਹੋਵੇ ਪੱਕਾ ਹੋਵੇ, ਪਰ ਫਿਰ ਮੈਂ ਤਾਂ ਵੀ ਛੱਡਣੀ ਜੀ ਕਰਦਾ ਨਿੰਬੂ ਦਾ ਅਚਾਰ।
ਹੂੰ
ਪਰ ਮੈਂ ਇੱਕ ਸੋਚਦਾ ਜੇ ਆਪਾਂ ਕੱਚਾ ਅਚਾਰ ਖਾਵਾਂਗੇ ਕਿਉਂਕਿ ਕੁਛ ਪੇਟ ਪੂਟ ਨਾ ਖਰਾਬ ਹੋ ਜਾਵੇ ਜੀ, ਹੈ ਨਾ।
ਹੂੰ ਹੂੰ ਅਤੇ ਫਿਰ ਬ ਹਾਂ ਵੀ ਜਿਸ ਤਰ੍ਹਾਂ ਪਾ ਕੇ ਥੋੜ੍ਹੇ ਇੱਕ ਦੋ ਦਿਨ ਬਣਾ ਕੇ ਰੱਖ ਲਓ ਨਾ, ਫਿਰ ਬਣ ਵੀ ਜਾਂਦਾ। ਹਾਂ, ਇੱਕ ਬਣ ਹੀ ਹਫ਼ਤਾ ਹਫ਼ਤਾ ਤਾਂ ਲੱਗ ਹੀ ਜਾਂਦਾ ਅਚਾਰ ਬਣਨ ਵਾਸਤੇ।
ਹਾਂਜੀ ਹਾਂ, ਫਿਰ ਅਸੀਂ ਹੁਣ ਅਸੀਂ ਤਾਂ ਕਰਕੇ ਪਹਿਲੇ ਅਚਾਰ ਪਾ ਗਏ ਤੇ ਤੁਸੀਂ ਉਹਦੇ ਕਰਕੇ ਫਿਰ ਨਿੰਬੂ ਦਾ ਅਚਾਰ ਮੈਂ ਸ਼ੁਰੂ ਕਰਤੇ ਖਾਣੇ। ਹਾਂਜੀ ਹਾਂ, ਤੁਹਾਡਾ ਹੱਥ ਦਾ ਅਚਾਰ ਬਹੁਤ ਵਧੀਆ ਬਣਿਆ ਹੋਇਆ ਜੀ, ਤੁਸੀਂ ਜਿਹੜਾ ਪਾਇਆ।
ਹੂੰ ਹੂੰ।
ਹਾਂਜੀ, ਬਾਕੀ
ਅਤੇ ਬਾਕੀ ਤੁਹਾਨੂੰ ਕੱਲ੍ਹ ਨੂੰ ਬਣਾਉਂਗੇ ਜੀ, ਫੇਰ ਦਿਖਾਉਂਗੇ ਜੀ ਅਸੀਂ ਨਿੰਬੂ ਦਾ ਅਚਾਰ। ਆਹ ਤਾਂ ਖਤਮ ਹੋਣੇ ਵਾਲਾ ਜੀ, ਅਸੀਂ ਤਾਂ ਹੀ ਨਿੰਬੂ ਤੋੜ ਕੇ ਲਿਆਏ ਸੀਗੇ ਵੀ ਸਾਡੇ ਨਿੰਬੂ ਦਾ ਅਚਾਰ ਖਤਮ ਹੋ ਜਾਣਾ, ਅਸੀਂ ਹੋਰ ਬਣਾ ਲਈਏ ਜੀ ਅਚਾਰ। ਅਤੇ ਉੱਧਰ ਸਾਡੀ ਸਿੰਮੂ ਨੇ ਪਹਿਲਾਂ ਰੋਟੀ ਖਾ ਲਈ ਜੀ, ਇਹਨੇ ਖਾਧਾ ਸੀਗਾ ਮੇਰੇ ਤੋਂ, ਕਹਿੰਦੀ ਮੈਂ ਤਾਂ ਮੰਮਾ ਅੱਜ ਨਮਕ ਵਾਲਾ ਪਰਾਂਠਾ ਖਾਣਾ, ਅਤੇ ਇਹਨੇ ਨਮਕ ਵਾਲਾ ਪਰਾਂਠਾ ਖਾਧਾ ਜੀ।
ਹਾਂਜੀ,
ਅਤੇ ਹੁਣ ਕਹਿੰਦੀ ਮੰਮਾ ਮੈਨੂੰ ਭੁੱਖ ਨਹੀਂ ਹੈ, ਮੈਂ ਰੋਟੀ ਨਹੀਂ ਖਾਣੀ। ਅਤੇ ਹੁਣ ਇਹ ਲੱਗਦਾ ਮੈਨੂੰ ਸੌਣੇ ਦੀ ਰੋਟੀ ਪਰ, ਅਤੇ ਹੁਣ ਇਹਨੇ ਸੌ ਜਾਣਾ ਜੀ।
ਬਾਕੀ ਜੀ ਮੈਂ ਇਹਨਾਂ ਨੂੰ ਕਿਹਾ ਵੀ ਚਲੋ ਡਿਊਟੀ 'ਤੇ ਵੀ ਲੈ ਜਾਣਾ ਜੀ ਦੋ ਤਿੰਨ ਤਿੰਨ ਫਾੜੀਆਂ ਉੱਥੇ, ਮਤਲਬ ਉੱਥੇ ਵੀ ਖਾ ਲੈਂਦੇ ਹਾਂ, ਮਤਲਬ ਨਾਲ ਜਿਹੜੇ ਹੁੰਦੇ ਆ ਮੁੰਡੇ।
ਹੂੰ ਹੂੰ ਜਿਹੜੇ ਤੁਹਾਡੇ ਨਾਲ ਰੋਟੀ ਖਾਂਦੇ।
ਹਾਂਜੀ ਹਾਂ, ਰੈਸਟ ਰੂਮ 'ਚ ਲੰਚ ਟਾਈਮ ਹੁੰਦਾ ਇੱਕ ਵਜੇ, ਇੱਕ ਦੇ ਦੋ ਵਜੇ ਤੱਕ ਹੁੰਦਾ, ਉੱਥੇ ਖਾ ਲੈਂਦੇ ਅਸੀਂ ਰੈਸਟ ਰੂਮ 'ਚ।
ਹੂੰ ਅੱਛਾ।
ਕਈ ਵਾਰ ਉਹ ਲਾ ਕੇ ਬੈਠੇ ਹੁੰਦੇ ਆ, ਲੈ ਲੈਂਦੇ ਆ। ਉਹ ਵੀ ਕਹਿੰਦੇ ਬਹੁਤ ਟੇਸਟ ਬਣਿਆ ਵਾ ਅਚਾਰ ਦਾ, ਬਹੁਤ ਸਵਾਦ ਲੱਗਦਾ। ਮੈਨੂੰ ਡੇਲੀ ਕਹਿੰਦੇ ਵੀ ਲਿਆਏ ਕਰ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ, ਲਿਆਇਆ ਕਰੂੰਗੇ।
ਹੂੰ।
ਤੁਸੀਂ ਬਹੁਤ ਵਧੀਆ ਬਣਾਇਆ ਸਾਰਾ ਕੁਛ।
ਅਤੇ ਚਲੋ ਜੀ ਹੁਣ ਖਾ ਲਈਏ ਜੀ ਰੋਟੀ ਅਤੇ ਮਿਲਦੇ ਆ ਜੀ ਤੁਹਾਨੂੰ ਫੇਰ।